ਸਭ ਤੋਂ ਪਹਿਲਾਂ ਸਵਾਗਤ ਹੈ ਸਾਰੇ ਹੀ ਸੱਜਣਾ, ਦੋਸਤਾਂ, ਮਿੱਤਰਾਂ ਦਾ। ਉਮੀਦ ਕਰਦਾ ਹਾਂ ਕਿ ਤੁਹਾਨੂੰ ਪਹਿਲਾਂ ਦੀ ਤਰ੍ਹਾਂ ਇਹ ਵੀਡੀਓ ਵੀ ਜ਼ਰੂਰ ਪਸੰਦ ਆਵੇਗੀ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਕੁਝ ਖਾਸ ਗੱਲਾਂ ਸਾਂਝੀਆਂ ਕਰੂੰਗਾ, ਉਮੀਦ ਕਰਦਾ ਜ਼ਰੂਰ ਪਸੰਦ ਕਰੋਗੇ। ਅੱਜ ਦਾ ਆਪਣਾ ਟੌਪਿਕ ਹੈ ਕਿ ਸਮਾਜ ਵਿੱਚ ਆਪਣੀ ਇੱਜ਼ਤ ਵਧਾਉਣ ਲਈ ਸਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਉਮੀਦ ਕਰਦਾ ਜ਼ਰੂਰ ਪਸੰਦ ਕਰੋਗੇ ਤੇ ਅਮਲ ਕਰੋਗੇ। ਧੰਨਵਾਦ। ਸੋ ਸ਼ੁਰੂ ਕਰਦੇ ਹਾਂ। ਆਪਣੀ ਇੱਜ਼ਤ ਵਧਾਉਣ ਲਈ ਸਭ ਤੋਂ ਪਹਿਲੀ ਗੱਲ ਕਿਹੜੀ ਯਾਦ ਰੱਖਣੀ ਚਾਹੀਦੀ ਹੈ? ਹਮੇਸ਼ਾ ਯਾਦ ਰੱਖੋ ਕਿ ਬੇਢੰਗੇ ਤਰੀਕੇ ਨਾਲ ਰਹਿਣ ਵਾਲੇ ਵਿਅਕਤੀ ਨੂੰ ਲੋਕ ਕਦੇ ਵੀ ਇੰਨੀ ਇੱਜ਼ਤ ਨਹੀਂ ਦਿੰਦੇ ਜੋ ਉਹਨਾਂ ਲੋਕਾਂ ਨੂੰ ਮਿਲਦੀ ਹੈ ਜੋ ਸਾਫ਼ ਸੁਥਰੇ ਅਤੇ ਫਿੱਟ ਰਹਿੰਦੇ ਨੇ। ਉਹਨਾਂ ਨੂੰ ਲੋਕ ਵੱਖਰੇ ਹੀ ਨਜ਼ਰੀਏ ਨਾਲ ਦੇਖਦੇ ਨੇ ਅਤੇ ਇਹੀ ਸੱਚਾਈ ਹੈ। ਇਸ ਲਈ ਸਭ ਤੋਂ ਪਹਿਲਾਂ ਆਪਣੀ ਸ਼ਖਸੀਅਤ ਵਿੱਚ ਸੁਧਾਰ ਲਿਆਓ, ਕਿਉਂਕਿ ਸਭ ਤੋਂ ਪਹਿਲੀ ਚੀਜ਼ ਤੁਹਾਡਾ ਦਿਖਾਵਾ ਹੀ ਹੁੰਦਾ ਹੈ। ਤੁਸੀਂ ਚਾਹੇ ਕਿੰਨੇ ਵੀ ਗਿਆਨੀ ਕਿਉਂ ਨਾ ਹੋਵੋ, ਜੇਕਰ ਤੁਸੀਂ ਢੰਗ ਨਾਲ ਸਾਫ਼ ਸੁਥਰੇ ਨਹੀਂ ਰਹਿੰਦੇ ਤਾਂ ਲੋਕ ਤੁਹਾਨੂੰ ਨਜ਼ਰਅੰਦਾਜ਼ ਕਰਨਾ ਹੀ ਬਿਹਤਰ ਸਮਝਦੇ ਨੇ ਅਤੇ ਕੋਈ ਵੀ ਤੁਹਾਡੀ ਇੱਜ਼ਤ ਨਹੀਂ ਕਰਦਾ। ਦੂਸਰੀ ਗੱਲ, ਕਦੇ ਵੀ ਕਿਸੇ ਤੋਂ ਡਰੋ ਨਾ। ਜੇਕਰ ਤੁਸੀਂ ਸੋਚ ਰਹੇ ਹੋ ਕਿ ਲੋਕਾਂ ਦੇ ਵਿਚਕਾਰ ਆਪਣੀ ਇੱਜ਼ਤ ਕਿਵੇਂ ਬਣਾਈਏ ਜਾਂ ਵਧਾਈਏ, ਤਾਂ ਅੱਜ ਤੋਂ ਹੀ ਡਰਨਾ ਛੱਡ ਦਿਓ। ਜਿਵੇਂ ਸਾਨੂੰ ਭਗਵਾਨ ਸ੍ਰੀ ਕ੍ਰਿਸ਼ਨ ਜੀ ਉਸ ਗੱਲ 'ਤੇ ਧਿਆਨ ਦੇਣਾ ਪਵੇਗਾ ਜਦੋਂ ਉਹਨਾਂ ਨੇ ਕਿਹਾ ਸੀ ਕਿ ਕੋਈ ਵੀ ਤੁਹਾਨੂੰ ਮਾਰ ਨਹੀਂ ਸਕਦਾ, ਕੋਈ ਵੀ ਤੁਹਾਡਾ ਕੁਝ ਵਿਗਾੜ ਨਹੀਂ ਸਕਦਾ, ਬਸ ਤੁਸੀਂ ਕੋਈ ਗਲਤ ਕੰਮ ਨਾ ਕਰੋ। ਅਤੇ ਤੁਹਾਨੂੰ ਵੀ ਠੀਕ ਇਸੇ ਤਰ੍ਹਾਂ ਹੀ ਕਰਨਾ ਹੈ ਕਿ ਤੁਹਾਡੇ ਅੰਦਰ ਕਿਸੇ ਵੀ ਚੀਜ਼ ਨੂੰ ਲੈ ਕੇ ਕੋਈ ਖੌਫ ਨਹੀਂ ਹੈ। ਤੁਸੀਂ ਸੱਚ ਅਤੇ ਨਿਆਂ ਲਈ ਹਮੇਸ਼ਾ ਸੱਚ ਬੋਲਣ ਲਈ ਤਿਆਰ ਅਤੇ ਖੁਦ ਨੂੰ ਮਜ਼ਬੂਤ ਦਿਖਾਓਗੇ ਤਾਂ ਹੀ ਆਪਣੀ ਇੱਜ਼ਤ ਵਧਾ ਪਾਓਗੇ। ਨਿਡਰ ਲੋਕਾਂ ਦੀ ਲੋਕ ਖੁਦ ਇੱਜ਼ਤ ਕਰਦੇ ਨੇ। ਤੀਸਰੀ ਗੱਲ ਕਿ ਹਮੇਸ਼ਾ ਉਪਲਬਧ ਰਹਿਣਾ ਛੱਡ ਦਿਓ। ਤੁਸੀਂ ਇੱਕ ਗੱਲ ਜ਼ਰੂਰ ਸੁਣੀ ਹੋਵੇਗੀ ਕਿ ਕਿਸੇ ਵੀ ਜਗ੍ਹਾ 'ਤੇ ਵਾਰ-ਵਾਰ ਜਾਣਾ ਜਾਂ ਕਿਸੇ ਲਈ ਵੀ ਤੁਰੰਤ ਹਾਜ਼ਰ ਹੋ ਜਾਣਾ ਆਦਮੀ ਦੀ ਆਪਣੀ ਵੈਲਿਊ ਘਟਾ ਦਿੰਦਾ ਹੈ। ਅਜਿਹਾ ਹੋਣ 'ਤੇ ਲੋਕ ਤੁਹਾਨੂੰ ਜ਼ਿਆਦਾ ਮਹੱਤਵ ਨਹੀਂ ਦਿੰਦੇ। ਉਹਨਾਂ ਦਾ ਫਿਰ ਇਹੀ ਸੋਚਣਾ ਹੁੰਦਾ ਹੈ ਕਿ ਉਸ ਨੂੰ ਤਾਂ ਚਾਹੇ ਜਦੋਂ ਮਰਜ਼ੀ ਬੁਲਾ ਲਵੋ, ਤਾਂ ਫਿਰ ਉਸ ਨੂੰ ਬੁਲਾਉਣ ਦੀ ਕੋਈ ਜ਼ਰੂਰਤ ਹੀ ਨਹੀਂ ਹੈ। ਅਕਸਰ ਲੋਕ ਅਜਿਹਾ ਸੋਚਦੇ ਨੇ ਕਿ ਉਹ ਤਾਂ ਆਪਣੇ ਆਪ ਹੀ ਆ ਜਾਵੇਗਾ। ਇਹਦਾ ਮਤਲਬ ਇਹ ਹੈ ਕਿ ਤੁਹਾਨੂੰ ਕੋਈ ਗੰਭੀਰਤਾ ਨਾਲ ਨਹੀਂ ਲੈਂਦਾ। ਅੱਜ ਦੇ ਜ਼ਮਾਨੇ ਵਿੱਚ ਲੋਕਾਂ ਨੂੰ ਥੋੜ੍ਹੀ ਉਡੀਕ ਕਰਵਾਉਣਾ ਬਣਦਾ ਹੈ, ਤਾਂ ਹੀ ਉਹ ਤੁਹਾਡੀ ਇੱਜ਼ਤ ਕਰਦੇ ਨੇ। ਉਮੀਦ ਹਾਂ ਤੁਸੀਂ ਇਹ ਗੱਲਾਂ 'ਤੇ ਜ਼ਰੂਰ ਗੌਰ ਕਰੋਗੇ। ਇਸੇ ਤਰ੍ਹਾਂ ਅਗਲੀ ਵੀਡੀਓ ਵਿੱਚ ਕੁਝ ਹੋਰ ਖਾਸ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਧੰਨਵਾਦ।